ਲਓ ਜੀ, ਆਹ ਗੱਡੀ ਲਿੱਤੀ ਆ ਜੀ ਆਪਾਂ ਨਵੀਂ। ਗਾਰ ਈ ਬੜੀ ਬਣੀ ਹੋਈ ਆ ਯਾਰ।
ਮਿੱਟੀ ਲਾਹ ਦੇ ਪਰੇ। ਓਏ, ਇਹ ਤਾਂ ਉਹਨੇ ਧੋਤਾ ਵੀ ਆ ਸਾਰਾ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦੇ? ਠੀਕ ਠਾਕ ਹੋ ਸਾਰੇ? ਅੱਜ ਲੱਗੇ ਬਾਈ ਜੀ, ਉਦਣੇ ਤਾਂ ਮੱਕੀ ਬੀਜੀ ਸਾਰੇ ਖੱਤੇ 'ਚ ਪਸ਼ੂਆਂ ਵਾਸਤੇ ਆਪਾਂ, ਤੇ ਮੀਂਹ ਪੈ ਗਿਆ, ਪਾਣੀ ਹੋ ਗਿਆ ਖੜ੍ਹਾ ਬਹੁਤ ਜ਼ਿਆਦਾ, ਸਾਰੀ ਗਲ ਗਈ। ਆਹ ਦੇਖੋ, ਜਿੱਥੇ ਨਹੀਂ ਪਾਣੀ ਚੜ੍ਹਿਆ, ਇੱਥੇ ਉੱਗ ਪਈ ਵਧੀਆ। ਆਹ ਦੇਖੋ, ਉੱਥੇ ਜਿਹੜੇ ਬੂਟੇ ਹੋਏ, ਇੱਧਰੋਂ ਸਾਰੀ ਗਲ ਗਈ ਆ ਜੀ। ਹੁਣ ਆਪਾਂ ਤਹਿ ਤੋੜ ਮਾਰਦੇ ਪਏ ਆ। ਮੈਂ ਕਿਹਾ ਚੱਲ ਮਾੜਾ ਮਾੜਾ ਮਾਰ ਦੇਵਾਂ, ਛੋਟਾ ਟਰੈਕਟਰ ਹੀ ਕੱਢਿਆ ਬਾਹਰ, ਮਾੜਾ ਮਾੜਾ ਮਾਰ ਦਈਏ, ਪਾਣੀ ਨਾ ਖੜ੍ਹਾ ਹੋਵੇ। ਮੀਂਹ ਫੇਰ ਆ ਗਿਆ, ਬੱਦਲ ਬਹੁਤ ਹੋਇਆ, ਕਿਉਂਕਿ ਜੇ ਹੁਣ ਪਾਣੀ ਖੜ੍ਹਾ ਗਿਆ, ਬੱਤਰ ਹੀ ਨਹੀਂ ਆਉਣਾ ਇਹਨੇ, ਪੱਠੇ ਨਹੀਂ ਬੀਜ ਹੋਣੇ। ਤੇ ਇਹਨੂੰ ਮੈਂ ਕਿਹਾ ਇੱਕ ਵਾਰੀ ਮਾਰ ਦਈਏ ਹੁਣ ਮਾੜਾ ਜਿਹਾ ਇਹਨੂੰ ਸਲਿੱਪ ਸਲੁੱਪ ਮਾਰ ਕੇ ਨਾ ਆਪਾਂ ਮਿੱਟੀ ਬਾਈ ਜੀ ਫੋਲ ਦੇਣੀ ਆ।
ਅੱਖਾਂ ਤੇ ਤਹਿ ਤੋੜ ਫੇਰਿਆ ਸੀ ਜੀ। ਤੇ ਅੱਜ ਦੋ ਦਿਨਾਂ ਬਾਅਦ ਪੱਠੇ ਬੀਜਣ ਲੱਗੇ ਆ ਤੇ ਮਿੱਟੀ ਦੇਖ ਲਓ, ਆਹ ਪੂਰੀ ਸੁੱਕ ਈ ਗਈ ਆ। ਆਹ ਦੇਖੋ। ਹੋਰ, ਹੋਰ। ਹਾਂ ਜੀ।
ਕਿਵੇਂ ਆ?
ਹਾਂ, ਵਧੀਆ।
ਆਹ ਦੇਖ ਲਓ ਬਾਈ ਜੀ, ਇਹ ਉਦਣ ਆਪਾਂ ਸਲਿੱਪਾਂ ਮਾਰ ਮਾਰ ਕੇ ਵਾਹਿਆ ਸੀ ਥਾਂ ਜਿਹੜਾ, ਇਹਨੂੰ ਅੱਜ 3 ਦਿਨ ਹੋਏ ਆ, ਦੇਖ ਲਓ ਕਿੱਦਾਂ ਚਿੱਟੀ ਹੋ ਗਈ ਮਿੱਟੀ। ਤਹਿ ਤੋੜ ਨਾਲ ਜੀ ਥੱਲੇ ਤੱਕ ਪੈਲੀ 'ਚ ਆਕਸੀਜਨ ਪਹੁੰਚ ਜਾਂਦੀ, ਇਸ ਕਰਕੇ ਦੇਖ ਲਓ ਕਿੱਡੀ ਜਲਦੀ ਸੁੱਕੀ ਆ। ਇਹ ਤੇ ਇੱਕ ਮੀਂਹ ਵੀ ਪੈ ਗਿਆ ਉਸ ਤੋਂ ਬਾਅਦ। ਆਹ ਤੀਜਾ ਦਿਨ ਆ ਅੱਜ, ਦੇਖ ਲਓ ਇਹਨੂੰ ਵਾਹ ਕੇ ਵਧੀਆ ਵੱਤਰ ਆ ਜੈਨ ਆ। ਤਹਿ ਤੋੜ ਹੁਣ ਮਾਰਤਾ, ਹੁਣ ਪੱਠੇ ਵਧੀਆ ਉੱਗਣਗੇ। ਹੁਣ ਮੀਂਹ ਪੈ ਵੀ ਗਿਆ, ਪਾਣੀ ਖੜ੍ਹਾ ਹੋਣਾ ਈ ਨਹੀਂਗਾ।
کنٹرول توں بغیر ہونا پیا میں۔ اوہ میں کردا واں، بہن لگ پیندا تاں نوں چکدا ماڑا جیہا۔ ٹوئے پائے ہوئے نا، پولا ਬਹੁਤ ਹੋ ਗਿਆ ਤਾਂ۔ ਟੋਇਆਂ ਦਾ ਕਰਕੇ ਆ। ਨਹੀਂ ਨਹੀਂ, ਗਰਮ ਆ, ਲਵਾ ਲਈਏ ਮੁੜ ਕੇ ਹੁੰਦਾ। ਟੋਇਆਂ ਦਾ ਕਰਕੇ ਆ।
ਗਰਮੀ ਅੱਗੇ ਇੰਨੀ ਆ।
ਅੱਜ ਲੱਗੇ ਆ ਤੀਜੇ ਦਿਨ ਪੱਠੇ ਬੀਜਣ। ਪਹਿਲੋਂ ਮੱਕੀ ਉਹ ਉੱਥੇ ਉੱਗੀ ਹੋਈ ਆ, ਉਹ ਕਿੱਡੀ ਕਿੱਡੀ ਹੋਈ, ਉਦਣ ਬੀਜੀ ਤੇ ਮੱਕੀ। ਉਹ ਉੱਥੇ ਆ ਜੀ, ਬਹੁਤ ਵੱਡੀ ਹੋਈ ਆ। ਸਾਰੀ ਮਰ ਗਈ ਮੀਂਹ ਨਾਲ ਜੀ ਮੱਕੀ। ਹੈਂ? ਉਹ ਉੱਥੇ ਉਹ ਆ ਪਾਵਾਂਗੇ। ਉੱਥੇ ਰੋੜੇ ਪਾ ਕੇ ਖਰਾਬ ਹੋ ਗਿਆ ਕੰਮ ਸਾਰਾ। ਉੱਥੋਂ ਕਿੱਥੋਂ ਭਰੂੰਗਾ ਹੁਣ, ਫੇਰ ਕਿਰਾਇਆ ਲਬੇੜਾਂਗੇ। ਉਹ ਪਾ ਦਾਂਗੇ, ਥੋੜੇ ਜਿਹੇ ਪਾ ਦਾਂਗੇ, ਕੋਈ ਨਹੀਂ, ਰਹਿਣ ਦੇ ਹਲੇ। ਨਾ ਨਾ, ਹੁਣ ਪੱਠੇ ਬੀਜ ਦੇਣੇ ਯਾਰ, ਟਾਈਮ ਬਹੁਤ ਲੱਗ ਜਾਣਾ। ਹੁਣ ਕੰਪਿਊਟਰ ਕਿਰਾਇਆ ਕਦੋਂ ਮਾਰਿਆ? ਹੁਣ ਕਦੋਂ ਕੰਪਿਊਟਰ ਕਿਰਾਇਆ ਮਾਰ ਕੇ ਬੀਜਾਂਗੇ? ਹੁਣ ਇੱਕ ਵਾਰੀ ਬੀਜ ਦੇਣੇ, ਫੇਰ ਗਾਂਹ ਮਾਰਾਂਗੇ। ਉੱਥੇ ਮਿੱਟੀ ਪਾ ਦਾਂਗੇ ਲਾਗੇ ਜਾ ਕੇ ਬੱਗੋ ਵਾਲੇ ਖੱਤੇ ਚੋਂ, ਉੱਥੋਂ ਦੋ ਕਰਾਏ ਭਰ ਕੇ ਮਾਰ ਦਾਂਗੇ। ਓਵਰਲੇ ਮੈਂ ਟਿੱਪੀ ਕੋਲ ਢੇਰੀ ਨਹੀਂ ਮਿੱਟੀ ਲੱਗੀ ਹੋਈ, ਉੱਥੋਂ ਪਾ ਦਾਂਗੇ। ਲੈ ਹੁਣ ਤੂੰ ਬਣਾ, ਬਣਾਉਣਾ ਮੈਂ ਦੇਖ। ਉਧਰ ਲੈ, ਉਧਰ ਮੈਂ ਲਾਉਣ ਦੇ ਕਰਾ।
ਤੇਲ ਵਧਾਉਣਾ। ਅੱਧ ਤੇ ਹੋਣੀ ਆ। ਦੇਖਿਆ ਨਹੀਂ ਬਾਕੀ। ਦੇਖਾਂ।
ਉਹ ਇੱਕ ਵੀ ਉਹ ਪਿੱਛੇ, ਉਹਦੇ ਪਿੱਛੇ ਕੋਈ ਬਾਹਰ ਕਢਾ ਦੇ। ਲੀਕ ਤੇ ਆ, ਲੀਕ ਤੇ। ਬਾਹਰ ਕੱਢ ਦੇ।
ਲੀਕ ਤੇ ਆ ਵੀਰੇ, ਲੀਕ ਤੇ ਆ ਪੂਰਾ, ਪੂਰਾ, ਪੂਰਾ। ਹੈਂ?
ਵੀਰ ਜੀ, ਆਪਾਂ ਥੋੜ੍ਹਾ ਜਿਹਾ ਤੇਲ ਲੱਗੇ ਆਂ ਵਧਾਉਣ। ਇਹਨੂੰ ਟਰਬੋ ਲਾਤੀ ਸੀ ਤੇ ਇਹਦਾ ਤੇਲ ਤੂਲ ਨਹੀਂ ਵਧਾਇਆ ਬਿਲਕੁਲ। ਇਹ ਚੋਂ ਬੜਾ ਤੇਲ ਨਿਕਲਿਆ ਕਰ ਪੰਪ ਵਿੱਚੋਂ। ਉਹਦੇ ਨਹੀਂ ਨਿਕਲਦਾ ਹੁੰਦਾ।
ਬਾਹਲਾ ਜ਼ਿਆਦਾ ਨਿਕਲਿਆ।
ਹਨਾ, ਪੁੱਛਣਾ ਚਾਹੀਦਾ। ਉਹਦੇ ਬਿਲਕੁਲ ਹੀ ਨਿਕਲਦਾ, ਦੋ ਬੂੰਦਾਂ ਵੀ ਨਹੀਂ। ਕਿ ਨਹੀਂ? ਇਹ ਕੀ ਰੌਲਾ?
ਗਾਰ ਹੀ ਬੜੀ ਬਣੀ ਹੋਈ ਆ ਯਾਰ।
ਮਿੱਟੀ ਲਾਹ ਦੇ ਪਰੇ।
ਹੋਰ।
ਉਹ ਇਹ ਤਾਂ ਉਹਨੇ ਧੋਤਾ ਵੀ ਆ ਸਾਰਾ। ਉਹ ਜਿਹੜਾ ਤੇਰੇ ਵਾਲਾ ਬੰਦਾ ਧੋ ਕੇ ਗਿਆ ਸਾਰਾ ਪੰਪ।
ਪਿੱਛੋਂ ਥੋੜ੍ਹੀ ਧੋਤਾ ਹੋਣਾ।
ਧੋਤਾ ਸਾਰਾ, ਟਾਪਾ ਖੋਲ੍ਹ ਕੇ ਪੈਪ ਧੋ ਕੇ 1000 ਰੁਪਈਆ ਲੈ ਕੇ ਗਿਆ ਉਦੋਂ ਧੋਣ ਦਾ। ਗਾਰ ਗੂਰ ਸਾਰੀ ਕੱਢ ਕੇ ਗਿਆ। ਮੈਂ ਕਿਹਾ ਧੋ ਦੇ ਚੱਲ ਕੋਈ ਨਹੀਂ, ਲਿਬੜਿਆ ਬਹੁਤ ਪਿਆ। ਮਾੜਾ ਜਿਹਾ ਲਗਾ, ਉਹ ਰਹਿ ਗਿਆ ਉਹ ਟਾਪੇ 'ਚ ਕਿਤੇ।
ਕੁੱਤਾ ਨਿਕਲਦਾ ਪਿਆ ਵਾ।
ਟੁੱਟਾ ਕੀ ਨਿਕਲਣਾ ਚੋਂ? ਟੁੱਟਾ ਹੁੰਦਾ ਪੰਪ ਨੇ ਕੰਮ ਹੀ ਨਹੀਂ ਕਰਨਾ। ਉਹ ਗਾਰ ਪਿੱਲੋ ਹੀ ਸੀਗੀ।
ਕੱਪੜਾ ਹੈਗਾ ਹੱਥ 'ਚ?
ਤੂੰ ਮਾੜਾ ਜਿਹਾ ਕਰਕੇ ਖੋਲ੍ਹ ਦੇ ਨਾ ਉਹਨੂੰ। ਪੈਂਦਾ ਨਹੀਂ ਪਾਨਾ। ਪਿੱਛੇ ਪਾ ਲਾ ਨਾ ਉਹ।
ਉਹ ਤਾਂ ਪਾਉਣਾ, ਪਾਨਾ।
ਪਾਨੇ ਨਾ ਖੋਲ੍ਹਣਾ ਕਰਨਾ। ਆ ਵੀ ਮੁੜ ਕੇ ਕਿੱਦਾਂ ਕਰਨਾ?
ਲਓ ਜੀ, ਖੋਲ੍ਹਤਾ ਤੇਲ।
ਹੈਂ? ਪਰ ਤਾਂ 5 ਨੰਬਰ ਦੀ ਆ।
ਲਿਆਉਣਾ। ਹਾਂ।
ਆਵਾਜ਼ ਚੈੱਕ ਕਰੋ ਜੀ। ਲੋ ਜੀ, ਕਰ ਲਓ ਪਰਫਾਰਮੈਂਸ ਚੈੱਕ ਟਰੈਕਟਰ ਦੀ। ਆ ਜਾਣ ਦੋ, ਕੋਈ ਨਾ, ਹੁਣ ਬਾਅਦ ਚ ਦੇਖਾਂਗੇ। ਖੋਲ੍ਹਾ ਹੁਣ ਪੂਰਾ, ਦਬਦਾ ਨਹੀਂ, ਅੱਗੇ ਦਬ ਜਾਂਦਾ ਹੁੰਦਾ ਸੀਗਾ।
ਲੋ ਵੀਰ ਜੀ, ਪੱਠੇ ਬੀਜੇ ਗਏ ਆ। ਹਨੇਰਾ ਕਰ ਲਿਆ ਪੱਠਿਆਂ ਨੂੰ, ਤੇਲ ਤੂਲ ਵਧਾਉਣ ਲੱਗ ਪਏ ਟਰੈਕਟਰ ਦਾ, ਕਿਉਂਕਿ ਜੋ ਟਰਬੋ ਲਾਈ ਆਪਾਂ ਤੇਲ ਛੇੜਿਆ ਹੀ ਨਹੀਂ ਹੈਗਾ ਇਹਦਾ। ਆ 9 ਫੁੱਟਾ ਰੂਟਾਵੇਟਰ ਅੱਗੇ ਨੂੰ ਮਿੱਟੀ ਕੱਢਣ ਲੱਗ ਪਿਆ ਜੀ ਹੁਣ। ਥੋੜੀ ਟਾਰਕ ਪਾਵਰ ਵੀ ਵਧਾਤੀ ਆ, ਥੋੜਾ ਤੇਲ ਵਧਾਤਾ, ਕਿਉਂਕਿ ਟਰਬੋ ਨੇ ਕੰਮ ਹੀ ਫੇਰ ਕਰਨਾ ਵਾ। ਉਹਦਾ ਟਰਬੋ ਨੇ ਕੰਮ ਹੀ ਨਹੀਂ ਕਰਨਾ ਜੀ ਤੇਲ ਵਧਾਉਣ ਤੋਂ ਬਗੈਰ। ਇਹ ਵਧੀਆ ਚੱਲਣ ਲੱਗ ਪਿਆ ਹੁਣ। ਲੋ ਜੀ, ਕੰਮ ਨਿਬੜ ਗਿਆ ਪੱਠਿਆਂ ਦਾ।
ਲੋ ਜੀ, ਆਹ ਗੱਡੀ ਲਿੱਤੀ ਆ ਜੀ ਆਪਾਂ ਨਵੀਂ। ਹੋਂਡਾ ਅਮੇਜ਼। ਗੁਰਦੁਆਰੇ ਆਏ ਆ, ਹਲੇ ਹੁਣੇ ਲੈ ਕੇ ਹੀ ਆਏ ਆ ਤੇ ਗੁਰਦੁਆਰੇ ਆਏ ਆ।